ਕਲਯੁਗੀ ਮਾਂ ਨੇ ਕੀਤਾ ਘਿਨਾਉਣਾ ਕੰਮ, ਆਪਣੇ ਹੀ ਮਾਸੂਮ ਬੱਚੇ ਦਾ ਕਰ ਦਿੱਤਾ ਕਤਲ। ਇੱਕ ਮਹੀਨੇ ਦੇ ਮਾਸੂਮ ਤੇ ਮਾਂ ਨੂੰ ਨਾ ਆਇਆ ਤਰਸ। ਇਹ ਖਬਰ ਤੁਹਾਡੇ ਰੋਂਗਟੇ ਖੜੇ ਕਰ ਦੇਵੇਗੀ, ਕਿਉਂਕਿ ਅੱਜ ਕੱਲ੍ਹ ਲੋਕ ਔਲਾਦ ਦੇ ਲਈ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕਰਦੇ ਨੇ ਕਿ ਪ੍ਰਮਾਤਮਾ ਸਾਡੇ ਘਰ ਦੇ ਵਿੱਚ ਔਲਾਦ ਆ ਜਾਵੇ, ਲੇਕਿਨ ਕੁਝ ਕਲਯੁਗੀ ਲੋਕ ਅਜਿਹੇ ਨੇ ਜਿਹੜੇ ਆਪਣੇ ਹੀ ਹੱਥਾਂ ਨਾਲ ਆਪਣੇ ਮਾਸੂਮ ਬੱਚਿਆਂ ਦੀ ਜਾਨ ਲੈ ਲੈਂਦੇ ਨੇ। ਅਜਿਹਾ ਇੱਕ ਮਾਮਲਾ ਹਰਿਆਣਾ ਦੇ ਯਮੁਨਾ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਗਾਂਧੀ ਨਗਰ ਦੇ ਵਿੱਚ ਇੱਕ ਕਲਯੁਗੀ ਮਾਂ ਦੇ ਵੱਲੋਂ ਆਪਣੇ ਹੀ ਇੱਕ ਮਹੀਨੇ ਦੇ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਸਵੇਰੇ 3 ਵਜੇ ਬੱਚੇ ਦਾ ਗਲਾ ਹੈ ਜਿਹੜਾ ਉਹ ਬਲੇਡ ਨਾਲ ਕੱਟਿਆ ਗਿਆ। ਜਦ ਫਿਰ ਵੀ ਬੱਚੇ ਦੀ ਜਾਨ ਨਾ ਨਿਕਲੀ ਤਾਂ ਮਾਂ ਦੇ ਵੱਲੋਂ ਬੱਚੇ ਨੂੰ ਪਟਕ ਪਟਕ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਹ ਖਬਰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਗਏ ਹੋਣਗੇ। ਤਾਂ ਪੁਲਿਸ ਦੇ ਵੱਲੋਂ ਬੱਚੇ ਦੇ ਪਿਤਾ ਦੀ ਸ਼ਿਕਾਇਤ ਉੱਤੇ ਦੋਸ਼ੀ ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਏ, ਜਿਸ ਮਾਂ ਨੇ 9 ਮਹੀਨੇ ਤੱਕ ਬੱਚੇ ਨੂੰ ਆਪਣੇ ਪੇਟ ਦੇ ਵਿੱਚ ਰੱਖਿਆ, ਤਾਂ ਮਹਿਜ ਜਨਮ ਤੋਂ 1 ਮਹੀਨੇ ਬਾਅਦ ਹੀ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਤਾਂ ਕਾਤਲ ਮਾਂ ਗ੍ਰਿਫਤਾਰ ਹੋ ਚੁੱਕੀ ਹੈ, ਜਿਸ ਨੂੰ ਹੁਣ ਪੁਲਿਸ ਨੇ ਰਿਮਾਂਡ ਉੱਤੇ ਲਿਆ ਏ। ਦੂਜੇ ਪਾਸੇ ਪਰਿਵਾਰ ਆ ਜਿਹੜਾ ਉਹ ਇਸ ਘਟਨਾ ਤੋਂ ਬਾਅਦ ਸਦਮੇ ਦੇ ਵਿੱਚ ਹੈ। ਪਰਿਵਾਰ ਦੇ ਵਿੱਚ ਸੱਥਰ ਨੇ ਜਿਹੜੇ ਉਹ ਵਿਛੇ ਹੋਏ ਨੇ। ਇੱਕ ਮਹੀਨਾ ਪਹਿਲਾਂ ਜਿੱਥੇ ਬੱਚੇ ਦੇ ਜਨਮ ਦੀ ਖੁਸ਼ੀ ਆ ਜਿਹੜੀ ਉਹ ਮਨਾਈ ਜਾ ਰਹੀ ਸੀ, ਉੱਥੇ ਹੀ ਹੁਣ ਉਸ ਬੱਚੇ ਦੀ ਕਤਲ ਦਾ ਸੋਗ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਅਤੇ ਮਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਉਂ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਤੋਂ ਬਾਅਦ ਕਤਲ ਦੇ ਕਾਰਨਾਂ ਦਾ ਖੁਲਾਸਾ ਕੀਤਾ ਜਾਵੇਗਾ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਬੱਚੇ ਦੀ ਪੜਦਾਦੀ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
कार्रवाई करते हुए हमने पहले तो 176 की कार्रवाई करवाई थी ड्यूटी मजिस्ट्रेट साहब को नियुक्त करवा के। उसके बाद ये जो मुकदमा दर्ज हुआ था, बच्चे के पिता के द्वारा दर्ज करवाया था, 128 नंबर मुकदमा है, तो उसमें उसकी माँ पे आरोप थे। अब दौरान तफ्तीश जो है कल उसकी माता कोमल को, जो बच्चे की माता थी, उसको गिरफ्तार किया है। उसके खिलाफ पुख्ता सबूत पुलिस के पास है। घटना को अंजाम उसकी माता ने ही दिया है। रात के समय करीब तड़के 3 बजे के करीब, जब वो बिल्कुल सभी परिवार के मेंबर गहरी नींद में सो रहे थे, उस टाइम इसने घटना को अंजाम दिया। एक्चुअल में क्या है कि इसने पहले एक उसी 1 तारीख की शाम को एक छोटे बच्चे से ब्लेड मंगवाया था पहले उसका अपनी गोद में डाल के गला काटा, गले पे उसके निशान थे, तो 3-4 बार उसके गले पे किए ब्लेड से। उसके बाद वो उससे भी नहीं मरा तो उसको बेड में जो साइड में जगह होती है उसमें फेंका, तो उसके सिर में चोट लगी, उस इंजरी की वजह से ये बच्चा मरा है। ऐसा है कुछ इसमें अभी तफ्तीश जारी है, कुछ 100 फैमिली डिस्प्यूट्स भी हो सकते हैं, वो आगे जैसे तफ्तीश में आएगा वो।
ਕਲਯੁਗੀ ਮਾਂ ਨੇ ਕੀਤਾ ਘਿਨਾਉਣਾ ਕੰਮ, ਆਪਣੇ ਹੀ ਮਾਸੂਮ ਬੱਚੇ ਦਾ ਕਰ ਦਿੱਤਾ ਕਤਲ। ਇੱਕ ਮਹੀਨੇ ਦੇ ਮਾਸੂਮ ਤੇ ਮਾਂ ਨੂੰ ਨਾ ਆਇਆ ਤਰਸ। ਇਹ ਖਬਰ ਤੁਹਾਡੇ ਰੋਂਗਟੇ ਖੜੇ ਕਰ ਦੇਵੇਗੀ, ਕਿਉਂਕਿ ਅੱਜ ਕੱਲ੍ਹ ਲੋਕ ਔਲਾਦ ਦੇ ਲਈ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕਰਦੇ ਨੇ ਕਿ ਪ੍ਰਮਾਤਮਾ ਸਾਡੇ ਘਰ ਦੇ ਵਿੱਚ ਔਲਾਦ ਆ ਜਾਵੇ, ਲੇਕਿਨ ਕੁਝ ਕਲਯੁਗੀ ਲੋਕ ਅਜਿਹੇ ਨੇ ਜਿਹੜੇ ਆਪਣੇ ਹੀ ਹੱਥਾਂ ਨਾਲ ਆਪਣੇ ਮਾਸੂਮ ਬੱਚਿਆਂ ਦੀ ਜਾਨ ਲੈ ਲੈਂਦੇ ਨੇ। ਅਜਿਹਾ ਇੱਕ ਮਾਮਲਾ ਹਰਿਆਣਾ ਦੇ ਯਮੁਨਾ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਗਾਂਧੀ ਨਗਰ ਦੇ ਵਿੱਚ ਇੱਕ ਕਲਯੁਗੀ ਮਾਂ ਦੇ ਵੱਲੋਂ ਆਪਣੇ ਹੀ ਇੱਕ ਮਹੀਨੇ ਦੇ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਸਵੇਰੇ 3 ਵਜੇ ਬੱਚੇ ਦਾ ਗਲਾ ਹੈ ਜਿਹੜਾ ਉਹ ਬਲੇਡ ਨਾਲ ਕੱਟਿਆ ਗਿਆ। ਜਦ ਫਿਰ ਵੀ ਬੱਚੇ ਦੀ ਜਾਨ ਨਾ ਨਿਕਲੀ ਤਾਂ ਮਾਂ ਦੇ ਵੱਲੋਂ ਬੱਚੇ ਨੂੰ ਪਟਕ ਪਟਕ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਹ ਖਬਰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਗਏ ਹੋਣਗੇ। ਤਾਂ ਪੁਲਿਸ ਦੇ ਵੱਲੋਂ ਬੱਚੇ ਦੇ ਪਿਤਾ ਦੀ ਸ਼ਿਕਾਇਤ ਉੱਤੇ ਦੋਸ਼ੀ ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਏ, ਜਿਸ ਮਾਂ ਨੇ 9 ਮਹੀਨੇ ਤੱਕ ਬੱਚੇ ਨੂੰ ਆਪਣੇ ਪੇਟ ਦੇ ਵਿੱਚ ਰੱਖਿਆ, ਤਾਂ ਮਹਿਜ ਜਨਮ ਤੋਂ 1 ਮਹੀਨੇ ਬਾਅਦ ਹੀ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਤਾਂ ਕਾਤਲ ਮਾਂ ਗ੍ਰਿਫਤਾਰ ਹੋ ਚੁੱਕੀ ਹੈ, ਜਿਸ ਨੂੰ ਹੁਣ ਪੁਲਿਸ ਨੇ ਰਿਮਾਂਡ ਉੱਤੇ ਲਿਆ ਏ। ਦੂਜੇ ਪਾਸੇ ਪਰਿਵਾਰ ਆ ਜਿਹੜਾ ਉਹ ਇਸ ਘਟਨਾ ਤੋਂ ਬਾਅਦ ਸਦਮੇ ਦੇ ਵਿੱਚ ਹੈ। ਪਰਿਵਾਰ ਦੇ ਵਿੱਚ ਸੱਥਰ ਨੇ ਜਿਹੜੇ ਉਹ ਵਿਛੇ ਹੋਏ ਨੇ। ਇੱਕ ਮਹੀਨਾ ਪਹਿਲਾਂ ਜਿੱਥੇ ਬੱਚੇ ਦੇ ਜਨਮ ਦੀ ਖੁਸ਼ੀ ਆ ਜਿਹੜੀ ਉਹ ਮਨਾਈ ਜਾ ਰਹੀ ਸੀ, ਉੱਥੇ ਹੀ ਹੁਣ ਉਸ ਬੱਚੇ ਦੀ ਕਤਲ ਦਾ ਸੋਗ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਅਤੇ ਮਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਉਂ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਤੋਂ ਬਾਅਦ ਕਤਲ ਦੇ ਕਾਰਨਾਂ ਦਾ ਖੁਲਾਸਾ ਕੀਤਾ ਜਾਵੇਗਾ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਬੱਚੇ ਦੀ ਪੜਦਾਦੀ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
कार्रवाई करते हुए हमने पहले तो 176 की कार्रवाई करवाई थी ड्यूटी मजिस्ट्रेट साहब को नियुक्त करवा के। उसके बाद ये जो मुकदमा दर्ज हुआ था बच्चे के पिता के द्वारा दर्ज करवाया था, 128 नंबर मुकदमा है, तो उसमें उसकी माँ पे आरोप थे। अब दौरान तफ्तीश जो है कल उसकी माता कोमल को, जो बच्चे की माता थी, उसको गिरफ्तार किया है। उसके खिलाफ पुख्ता सबूत पुलिस के पास है।
घटना को अंजाम उसकी माता ने ही दिया है। रात के समय करीब तड़के 3 बजे के करीब, जब वो बिल्कुल सभी परिवार के मेंबर गहरी नींद में सो रहे थे, उस टाइम इसने घटना को अंजाम दिया। एक्चुअल में क्या है कि इसने पहले एक उसी 1 तारीख की शाम को एक छोटे बच्चे से ब्लेड मंगवाया था। पहले उसका अपनी गोद में डाल के गला काटा, गले पे उसके निशान थे, तो 3-4 बार उसके गले पे किए ब्लेड से। उसके बाद वो उससे भी नहीं मरा तो उसको बेड में जो साइड में जगह होती है उसमें फेंका, तो उसके सिर में चोट लगी। उस इंजरी की वजह से ये बच्चा मरा है। ऐसा है कुछ इसमें अभी तफ्तीश जारी है, कुछ सौ फैमिली डिस्प्यूट्स भी हो सकते हैं, वो आगे जैसे तफ्तीश में आएगा वो।